ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋ ਮਿੰਟ ਚੁੱਪ ਕਰ ਜਾ ਵੀਰੇ। ਵੀਰ ਜੀ, ਅੱਜ ਪੁਲ ਦੇ ਲਾਗੇ ਪਿੰਡ ਗੌਂਸੋਵਾਲ ਮਹਿਤਪੁਰ ਦੇ ਵਿੱਚ ਪੈਂਦਾ ਵੀਰ ਜੀ, ਆ ਚੋਰ ਫੜੇ ਆ ਟਰਾਂਸਫਾਰਮਰ ਵਾਲੇ। ਮੂੰਹ ਤਾਂ ਕਰੋ।
ਹਾਂ, ਸਗਨ ਪੈਂਦਾ।
ਆ ਟਰਾਂਸਫਾਰਮਰ ਸਾਢੇ ਪੰਜ ਵਜੇ ਦਿਨੇ। ਆ ਦੇਖੋ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ, ਇੱਕ ਮੁੰਡਾ ਆ ਧਰਮਕੋਟ ਦਾ ਜੀ। ਆ ਇਹਨਾਂ ਟਰਾਂਸਫਾਰਮਰ ਚੋਰੀ ਕੀਤਾ ਸੀਗਾ। ਭਾਜੀ ਪੱਪੂ ਕਿੱਥੇ ਆ?
ਕਲੋਨੀ ਆਦਰਸ਼।
ਆਦਰਸ਼ ਕਲੋਨੀ। ਇਹ ਹੈਗੇ ਜੀ ਧਰਮਕੋਟ ਦੇ ਜੀ। ਆਹ ਮੁੰਡਾ ਜੀ, ਇੱਕ ਆ ਜੀ। ਤੁਸੀਂ ਆਪਣੇ ਮੂੰਹ ਆਪ ਬੋਲਦੇ, ਕਿਹੜੇ ਕਬਾੜੀਏ ਨੂੰ ਵੇਚ ਕੇ ਆਉਂਦੇ ਤੁਸੀਂ?
ਬੱਗੇ ਨੂੰ।
ਬੱਗਾ ਕਬਾੜੀਆ ਬੋਲਦੇ ਆ ਜੀ ਇਹ ਧਰਮਕੋਟ।
ਕਲੋਨੀ ਕਿਹੜੀ ਦਾ?
ਬੱਗਾ।
ਬੱਗਾ।
ਕਿਹੜੇ ਸ਼ਹਿਰ ਦਾ?
ਧਰਮਕੋਟ ਦੇ।
ਧਰਮਕੋਟ ਦਾ। ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ?
ਪੰਜ ਛੇ ਜਣੇ।
ਪੰਜ ਛੇ ਜਣੇ ਆ ਜੀ ਇਹ, ਠੀਕ ਆ। ਬਾਕੀ ਕਿੱਥੋਂ ਦੇ ਆ?
ਧਰਮਕੋਟ ਦੇ।
ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ?
ਪਿੱਛੇ ਹੋ ਜਾਓ ਭਈਆ।
ਮੋਟਰਸਾਈਕਲ ਬੋਲੋ ਕਿਹਦਾ ਵਾ ਇਹ?
ਇਹ ਵੀ ਸਾਡਾ ਬਾਈ।
ਤੁਹਾਡਾ ਆਪਦਾ ਹੀ ਆ? ਕਿਹਦਾ ਵਾ ਇਹ ਮੋਟਰਸਾਈਕਲ? ਤੇਰਾ ਵਾ ਜਾਂ ਕਿਹਦਾ ਵਾ?
ਕਿਹਦੇ ਨਾਂ ਆ?
ਕਿਹਦਾ ਵਾ? ਕਿਹਦਾ? ਤੁਹਾਡਾ ਆਪਦਾ ਹੀ ਆ?
ਨਾਂ ਕਿਹਦੇ ਮੋਟਰਸਾਈਕਲ?
ਹਾਂਜੀ।
ਨਾਂ ਕਿਹਦੇ ਮੋਟਰਸਾਈਕਲ?
ਯਾਰ ਜਿਹਦਾ ਮਰਜ਼ੀ, ਤੁਹਾਡਾ ਆਪਦਾ ਵਾ ਕਿ ਉਹਦਾ ਵਾ, ਢਾਬੇ ਵਾਲੇ ਦਾ ਵਾ? ਕਿਹਦਾ ਵਾ ਇਹ?
ਪੁੱਛੋ ਨਾ।
ਸਾਡਾ ਆਪਦਾ ਬਾਈ।
ਤੁਹਾਡਾ ਆਪਦਾ। ਕਿੱਥੇ ਆ ਇਹਦੀ ਕਾਪੀ ਆਰਸੀ ਕਿੱਥੇ ਆ?
ਕਾਪੀ ਆਰਸੀ ਨਹੀਂ।
ਹੈ ਨੀ ਜੀ। ਇਹਦਾ ਜਿਹੜਾ ਮੰਗਰ ਅ, ਮਗਰ ਨੰਬਰ ਲਾਇਆ ਵਾ, ਦੇਖੋ ਤੁਹਾਨੂੰ।
ਉਹ ਸਪਲੈਂਡਰ ਦਾ ਸ਼ੋਅ।
ਓ ਯਾਰ, ਕੋਈ ਦੋ ਮਿੰਟ ਚੁੱਪ ਨਹੀਂ ਕਰ ਸਕਦਾ।
ਸਾਰੇ ਗੱਲ ਕਰਾਂਗੇ ਹੁਣੀ ਨਹੀਂ।
ਜੀ, ਆ ਇਹਦਾ ਮੋਟਰਸਾਈਕਲ ਦਾ ਨੰਬਰ ਆ ਜੀ। ਇਹਨੂੰ ਸਰਚ ਮਾਰ ਕੇ ਵੇਖਿਆ ਗਿਆ ਵਾ, ਇਹ ਮੋਟਰਸਾਈਕਲ ਦੋ ਹਜ਼ਾਰ ਪੰਜ ਮਾਡਲ ਸਪਲੈਂਡਰ ਦਾ ਆ ਰਿਹਾ ਜੀ। ਮੋਟਰਸਾਈਕਲ ਹੈਗਾ ਜੀ ਇਹ T V S Suzuki ਵਾਲਿਆਂ ਦਾ ਜੀ ਮੋਟਰਸਾਈਕਲ ਆ ਜੀ। ਇਹ ਢਾਬੇ ਤੋਂ ਰੋਟੀ ਖਾਧੀ ਆ, ਢਾਬੇ ਤੋਂ ਮੁੰਡਿਆਂ ਕੋਲੋਂ ਚੋਰੀ ਚੱਕ ਕੇ ਲਿਆਏ ਆ ਜਾਂ ਕੀ ਕੀਤਾ ਵਾ, ਇਹ ਵੀਰ ਜੀ ਇਹਨਾਂ ਕੋਲੋਂ ਤਫਤੀਸ਼ ਕੀਤੀ ਜਾਵੇ। ਅਸੀਂ ਮੁਲਾਜ਼ਮ ਵੀ ਸੱਦੇ ਆ ਇੱਥੇ ਜੀ। ਇਹ ਛੇ ਬੰਦੇ ਆ ਜੀ, ਆਪਣੇ ਆਪ 'ਚ ਬੋਲਦੇ ਆ ਜੀ। ਇਹ ਟਰਾਂਸਫਾਰਮਰ ਇੱਥੋਂ ਸਰਗਰਮ ਬਹੁਤ ਜ਼ਿਆਦਾ ਜੀ, ਸਾਡੇ ਤਕਰੀਬਨ ਰੋਜ਼ ਦੇ ਪੰਜ ਸੱਤ ਪੰਜ ਸੱਤ ਟਰਾਂਸਫਾਰਮਰ ਲੈਂਦੇ ਆ ਜੀ। ਮੂੰਹ ਤਾਂ ਕਰਾ ਓਏ। ਇੱਕ ਆਹ ਮੁੰਡਾ, ਹੋਰ ਮੂੰਹ ਤਾਂ ਕਰ। ਇੱਕ ਆਹ ਮੁੰਡਾ ਜੀ, ਆ ਦੇਖ ਲਓ ਜੀ। ਤੇਰਾ ਨਾਂ ਕੀ ਆ? ਬੋਲ।
ਦਵਿੰਦਰ ਜੀ।
ਆ ਦਵਿੰਦਰ ਮੁੰਡਾ ਬੋਲਦਾ ਜੀ, ਨਾਮ ਦਾ ਦਵਿੰਦਰ ਸਿੰਘ। ਪਿੰਡ ਦਾ ਬੋਲਦੇ?
ਡੈਡੀ ਦਾ।
ਮੋਟਰ ਪਿਓ ਦਾ ਨਾਂ ਕੀ ਆ?
ਮੰਗਲ ਸਿੰਘ।
ਮੰਗਲ ਸਿੰਘ ਜੀ। ਤੇਰਾ ਵੀ? ਵਿਸ਼ਾਲ। ਤੇਰੇ ਪਿਓ ਦਾ ਨਾਂ ਕੀ ਆ? ਅਜੀਤ ਸਿੰਘ। ਸੱਚ ਬੋਲੀ ਤੂੰ, ਅੱਗੇ ਹੋਰ ਕੋ ਬੋਲਿਆ ਸੀ?
ਨਹੀਂ, ਅਜੀਤ ਹੀ।
ਅਜੀਤ ਸਿੰਘ ਆ। ਕਿਹੜਾ ਮਹੱਲਾ ਤੁਹਾਡਾ ਪੈਂਦਾ?
ਆਦਰਸ਼ ਨਗਰ।
ਆਦਰਸ਼ ਨਗਰ। ਅੱਗੇ ਕਿੰਨੀਆਂ ਚੋਰੀਆਂ ਕੀਤੀਆਂ?
ਮੈਂ ਤਾਂ ਦੋ ਤਿੰਨ ਦਿਨ ਹੀ ਹੋਏ ਆ।
ਦੋ ਤਿੰਨ। ਕਿੰਨੇ ਲਾਏ ਦੋ ਦੋ ਤਿੰਨ ਦਿਨਾਂ 'ਚ ਕਿੰਨੇ ਖੋਲੇ ਅੱਗੇ?
ਦੋ ਖੋਲੇ ਸਿਰਫ।
ਦੋ ਖੋਲਿਆ ਜੀ। ਦੂਜਾ ਕਿੱਥੋਂ ਖੋਲਿਆ ਸੀਗਾ?
ਦੂਜੇ ਤੋਂ ਨਕੋਦਰ।
ਨਕੋਦਰ ਤੋਂ ਖੋਲਿਆ। ਕਿੱਥੋਂ ਗਏ ਉਹ?
ਉਹ ਵੀ ਇੱਕ ਇੱਕ ਨਾਲ ਪਿੰਡ ਹੈਗਾ ਬਾਈ ਆਪਣਾ।
ਹੁਣ ਤੁਸੀਂ ਦੱਸੋ ਜੀ, ਇਹਨਾਂ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ? ਤੁਸੀਂ ਆਪ ਦੱਸ ਦਿਓ ਜੀ। ਜ਼ਿਮੀਂਦਾਰ ਬਹੁਤ ਪਰੇਸ਼ਾਨ ਆ। ਜੇ ਉੱਥੇ ਜਾਂਦੇ ਟਰਾਂਸਫਾਰਮ ਲੈਣ ਵਾਸਤੇ ਤਾਂ ਦਸ ਹਜ਼ਾਰ ਰੁਪਈਆ ਪਹਿਲਾਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ, ਫੇਰ ਜਾ ਕੇ ਟਰਾਂਸਫਾਰਮ ਮਿਲਦਾ ਜੀ ਪੰਜਵੇਂ ਛੇਵੇਂ ਦਿਨ ਜਾ ਕੇ ਜੀ। ਤਿੰਨ ਚਾਰ ਦਿਨ ਝੋਨੇ ਸੁੱਕਦੇ ਆ ਵੱਖਰੇ, ਪੱਠੇ ਸੁੱਕ ਗਏ, ਪਨੀਰੀਆਂ ਸੁੱਕ ਗਈਆਂ ਜੀ। ਆਹ ਦੇਖ ਲਓ ਜੀ ਬੰਦੇ। ਆਹ ਮੋਟਰਸਾਈਕਲ ਚੋਰੀ ਦਾ ਜੀ, ਮੋਟਰਸਾਈਕਲ ਦਾ ਨੰਬਰ ਸਪਲੈਂਡਰ, ਮੋਟਰ ਟੀਵੀਐਸ ਸੁਜ਼ੂਕੀ ਦਾ ਜੀ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹ। ਅਸੀਂ ਆਹ ਮੁਲਾਜ਼ਮ ਸੱਦਿਆ ਜੀ, ਮੁਲਾਜ਼ਮਾਂ ਨੂੰ ਲੱਗਿਆ ਜੀ ਮੁਲਾਜ਼ਮਾਂ ਦੇ ਹਵਾਲੇ ਕਰਨ। ਆਹ ਦੇਖ ਲਓ ਜੀ, ਇਹਨਾਂ ਦੇ ਕੋਈ ਸੱਟ ਫੇਟ ਨਹੀਂ ਜੀ।
ਇਹਨਾਂ ਨੂੰ ਕੁੱਟਿਆ ਜ਼ਰੂਰ ਆ ਜੀ, ਇਹਨੇ ਕੋਈ ਸੱਟ ਫੇਟ ਨਹੀਂ ਆ। ਦੇਖ ਲਓ ਜੀ, ਇਹਨੇ ਕਰਤੂਤੀ ਖਾਧੀਆਂ ਜੀ ਆਦੀਆਂ। ਅਸੀਂ ਮੁਲਾਜ਼ਮਾਂ ਨੂੰ ਲੱਗਿਆ ਨਹੀਂ ਫੜਾਉਣਾ ਇਹ। ਆਹ ਦੇਖੋ ਜੀ, ਇੱਕ ਮਿੰਟ, ਆਹ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਜੀ। ਆਹ ਦੇਖੋ, ਤਾਰਾਂ ਦੇ ਨਾਲ ਆਪਦੀਆਂ ਲੱਤਾਂ ਸੀਤੀਆਂ ਹੋਈਆਂ ਜੀ ਪਹਿਲਾਂ ਹੀ। ਇਹ ਇਹ ਕੰਮ ਹੀ ਇਹਨਾਂ ਦੇ ਇਹ ਆ ਜੀ। ਆਹ ਦੇਖੋ, ਕੋਈ ਡਾਕਟਰੀ ਇਲਾਜ ਨਹੀਂਗਾ। ਆਹ ਦੇਖ ਲਓ ਜੀ, ਕੱਲ ਨੂੰ ਕੋਈ ਇਹਨੂੰ ਹੋ ਜਵੇ, ਸਾਹੀ ਨਹੀਂ ਜ਼ਿੰਮੇਵਾਰ ਹੈਗੇ ਜੀ, ਆਪਦੀ ਜਾਨ ਦੇ ਆਪ ਜ਼ਿੰਮੇਵਾਰ ਜੀ। ਆਹ ਦੇਖ ਲਓ ਜੀ, ਆਹ ਫੜ, ਆਹ ਦੇਖੋ ਜੀ, ਆਹ ਆਹ ਕਾਪਰ ਦੇ ਆ ਜੀ ਜਿਹੜੇ ਖੋਲਦੇ ਆ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ ਜੀ, ਆਹ ਮੁੰਡਾ ਜੀ, ਆਹ ਦੇਖ ਲਓ ਜੀ, ਗੌਰ ਕਰੋ ਜੀ ਇਹਨਾਂ ਨਾਲ ਪੂਰਾ ਜੀ। ਇਹਨਾਂ ਨਾਲ ਦੇ ਚਾਰ ਬੰਦੇ ਹੋਰ ਆ ਜੀ, ਇਹ ਦੱਸ ਰਹੇ ਜੀ। ਇਹਨਾਂ ਨੂੰ ਇਹ ਵੀ ਪੱਕੀ ਨਿਸ਼ਾਨੀ ਆ ਵੀ ਆਹ ਕੋਪਰ ਦਾ ਦੂਜਾ ਬਣ ਗਈ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।